ਇਕ ਨਵੀਂ ਉਤਮ ਗਨ ਹਾਊਸ ਹੈ ਕਾਦੀਆਂ ਚ ਜਿਹੜਾ ਮਾਲਕ ਰਮਨ ਕੁਮਾਰ ਹੈ ਉਨੇ 6 ਤਰੀਕ ਨੂੰ ਇੱਕ ਸਾਨੂੰ ਐਪਲੀਕੇਸ਼ਨ ਦਿੱਤੀ ਕਿ ਮੇਰੇ ਗਨ ਹਾਊਸ ਚ ਇੱਕ ਇੱਕ ਜਿਹੜਾ ਉਹ ਪਿਸਤੌਲ ਚੋਰੀ ਹੋ ਗਿਆ ਸਾਡੇ ਐਸਐਸਪੀ ਸ਼੍ਰੀਸ਼ੇ ਰਮੀ ਦੀ ਆਈਪੀਐਸ ਐਸਐਸਪੀ ਪਟਾੜਾ ਉਹ ਇਸ ਤਰ੍ਹਾਂ ਦੀਆਂ ਬਾਰਤਾਂ ਨੂੰ ਮਾਰਦਤਾ ਨੂੰ ਬੜੀ ਡੀਪਲੀ ਲੈਂਦੇ ਆ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਇਹਦੇ ਵਿੱਚ ਐਸਆਈ ਪਰਮਿੰਦਰ ਸਿੰਘ ਐਸਐਚਓ ਕਾਦੀਆਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਪੇਸ਼ ਕੀਤਾ ਹੈ ਇਹ ਅਸਲ ਚ ਪਹਿਲਾਂ ਤਕਰੀਬਨ ਬਲਾਈਂਡ ਜਿਹੜਾ ਕੇਸ ਸੀ ਬਲਾਈਂਡ ਚੋਰੀ ਸੀ ਪਰੰਤੂ ਐਸਐਚਓ ਪਰਮਿੰਦਰ ਦੀ ਮਿਹਨਤ ਤੇ ਸਦਕਾ ਇਹ ਜਿਹੜਾ ਚੋਰੀ ਹੋ 300 ਸੁੱਕਤ ਹੋ ਚੁੱਕੀ ਆ ਉੱਤਮਗੰਨ ਹਾਊਸ ਦੇ ਵਿੱਚ ਇੱਕ ਨੌਕਰ ਸੀ ਜੀ ਆਕਾਸ਼ ਨਸੀ ਉਹ ਕੰਮ ਕਰਦਾ ਸੀ ਉਹ ਜਿਹੜਾ ਕਾਸਮ ਕੀ ਨਸੀ ਸੀ ਉਹ ਇੱਥੋਂ ਜਿਹੜਾ ਪਿਸਤੌਲ ਚੋਰੀ ਕਰ ਲੈਂਦਾ ਸੀ ਤੇ ਗਾਂਹ ਜਾ ਕੇ ਨੇ ਇੱਕ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਸੀ ਉਹਦੇ ਵਿੱਚ ਇੱਕ ਜਗਤਾਰ ਸਿੰਘ ਕਰਨ ਸਿੰਘ ਸੁਖਚੈਨ ਸਿੰਘ ਤੇ ਵਿਜੇ ਕੁਮਾਰ ਜਿਹੜੇ ਇਹ ਮੂਲੇ ਆਉਂਦੇ ਸੀ ਤੇ ਇੱਕ ਵਿੱਚ ਸਹਿਜ ਪ੍ਰੀਤਾ ਉਹ ਨਿਆੜੀ ਪਿੰਡ ਦਾ ਸੀ ਇਹ ਜਿਹੜਾ ਹੈਗਾ ਜੀ ਆਕਾਸ਼ ਇਹ ਜਾ ਕੇ ਪਿਸਤੌਲ ਇਹਨਾਂ ਨੂੰ ਦੇ ਦਿੰਦਾ ਸੀ ਤੇ ਇਹ ਇਹ ਇਹਨੂੰ ਸੰਭਾਲ ਕੇ ਰੱਖ ਲੈਂਦੇ ਸੀ ਤੇ ਇਹਨਾਂ ਦੀ ਜਿਹੜੀ ਨੀਅਤ ਕੋਈ ਬਹੁਤੀ ਇੰਨੀ ਚੰਗੀ ਨਹੀਂ ਸੀ ਹੋ ਸਕਦਾ ਸੀ ਇਸ ਇਸ ਦੇ ਨਾਲ ਇਹ ਟਾਪਾ ਤਾ ਕਰਦੇ ਇਹ ਇੱਕ ਬਲਾਈਂਡ ਚੋਰੀ ਸੀ ਜੋ ਸਾਡੀ ਪੁਲਿਸ ਆਪਣੇ ਪੁਲਿਸ ਨੇ ਕਾਦੀਆਂ ਪੁਲਸ ਨੇ ਇਸ ਨੂੰ ਬੜੇ ਤਰੀਕੇ ਨਾਲ ਸੁਝਾ ਕੇ ਹੁਣ ਜਿਹੜੇ ਆ ਉਹ 10 ਪਿਸਤੌਲ ਸੀ ਬਰਾਮਦ ਕਰ ਲਏ ਇਹਨਾਂ ਦੇ ਜਿਆ ਉੱਤਮ ਗਨਹ ਉਸਿਆ ਦੇ ਮਾਲਕ ਦੇ ਮੁਤਾਬਕ ਮੇਰੇ 12 ਗੈਨੇ ਉਹਦੇ ਸਬੰਧ ਵਿੱਚ ਦੋ ਦੀ ਹੋਰ ਵੀ ਪੁਸ਼ਪਰਤਾਲ ਕਰ ਰਹੇ ਆ ਇਹਨਾਂ ਦੇ ਸਬੰਧ ਵਿੱਚ ਸਾਡੀ ਜਿਹੜੀ ਅੱਗੇ ਵੀ ਇਨਵੈਸਟੀਗੇਸ਼ਨ ਚੱਲਦੀ ਹੈ ਇਹਨਾਂ ਦੇ ਜਿਹੜੀ ਤਾਂ ਕਿਸੇ ਹੋਰ ਵੀ ਜਿਹੜੇ ਆਪਣੇ ਕ੍ਰਿਮੀਨਲ ਬੰਦੇ ਉਹਨਾਂ ਨੇ ਜੁੜੀਆਂ ਨੇ ਉਹ ਅਸੀਂ ਇਹਦੇ ਵਿੱਚ ਜਿਹੜੀ ਤਹਿਕੀਕਤ ਕਰ ਰਹੇ ਆ ਇਹਦੇ ਵਿੱਚ ਪੰਜ ਬੰਦੇ ਅਸੀਂ ਅਰੈਸਟ ਕਰ ਲਏ ਨੇ ਤੇ ਇਹਨਾਂ ਦਾ ਸਾਡੇ ਕੋਲ ਪੁਲਿਸ ਰਿਮਾਰਟ ਤੇ ਨੇ ਇਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਆ ਤੇ ਬਾਕੀ ਸਫਾ ਮਿਸਲਤੇ ਇਹਨਾਂ ਦੇ ਖਿਲਾਫ ਆਪਣਾ ਜੋ ਵੀ ਐਵੀਡੈਂਸ ਲਿਆ ਕੇ ਇਹਨਾਂ ਨੂੰ ਸਜ਼ਾ ਦੋਵਾਂਗੇ ਪਹਿਲਾਂ ਵੀ ਆਪਣਾ ਪਰਚੇ ਦਰਜ ਨੇ ਕ੍ਰਿਮੀਨਲ ਨੈਚਰ ਦੇ ਬੰਦੇ ਸੁਸਤਰਾਂ ਦੇ ਕਿਸੇ ਜਿਹੜੇ ਆਪਣੇ ਨੈਸ਼ਨਲ ਗੈਂਗਸਟਰ ਦੇ ਨਾਲ ਕੋਈ ਸੰਬੰਧ ਨੋਟਸ ਵਿੱਚ ਨਹੀਂ ਆਏ ਤੇ ਇਹ ਜਿਹੜੇ ਸਿਰਫ ਜੇ ਫੇਰਫੇਰ ਵਾਲੇ ਪਿਸਤੌਲ ਚੋਰੀ ਕੀਤੇ ਸੀ ਰੱਖੇ ਸੀ ਉਹ ਸਾਡੀ ਜਿਹੜੀ ਤਫਤੀਸ਼ ਚੱਲਦੀ ਆ ਆਪਣਾ ਹੈਗਾ ਜੀ 306 ਜੀ ਤੇ 306 ਬੀ ਹੈ ਨਾ ਸਾਡਾ 33 ਬੀ ਹੈ ਨਾ 25 ਚੰਦਾਨਾਟ ਅਰਮੈਟ ਦੇ ਤੈ ਤੇ ਅਸੀਂ ਪਰਚਾ ਕੱਢ ਕੇ ਅਰਜ਼ ਕਰਕੇ ਧਨ ਵਿਸ਼ੀਸ਼ਣ ਸ਼ੁਰੂ ਕੀਤੀ ਹੈ ਇਹ ਆਪਣਾ ਕ੍ਰਾਈਮ ਨਹੀਂ ਸੀ ਕੀਤਾ ਹੈ ਕਿ ਪਤਾ ਜੋ ਬੀ ਐਨ ਐਸ ਵੀ ਕੀਤਾ ਸੀ ਇਹਦੇ ਵਿੱਚ 317 ਬੀ ਐਨ ਐਸ ਕੀਤਾ ਜੀ ਤੇ ਇਹਦੇ ਵਿੱਚ ਸਾਡੀ ਨਿਵੈਸਿਗੇਸ਼ਨ ਚੱਲਦੀ ਹੈ